1 ਲੱਖ ਨੂੰ ਕਿੱਲਾ, ਜਗ੍ਹਾ ਸ਼ਿਮਲੇ ਤੋਂ ਵੀ ਸੋਹਣੀ, ਲੋਕ ਧੜਾ-ਧੜ ਕਿਉਂ ਖਰੀਦ ਰਹੇ 100-100 ਕਿੱਲੇ? ਪਿੰਡ ਬਣਿਆ VIP ਲੋਕਾਂ ਦੀ ਪਹਿਲੀ ਪਸੰਦ। ਲੋਕ ਜੀ ਇੱਥੇ ਜਿਹੜੀਆਂ ਵੀ ਜ਼ਮੀਨਾਂ ਖਰੀਦਦੇ ਆ, ਉਹ 35-35 ਕਿੱਲੇ, 30-30 ਕਿੱਲੇ, 100-100 ਕਿੱਲੇ ਇਦਾਂ ਖਰੀਦਦੇ ਆਗੇ।
ਉਹ ਫਿਰ ਇੱਦਾਂ ਖਰੀਦ ਲਏ ਤਾਂ ਫਿਰ ਇੱਕ ਮਾਲਕ ਦਾ ਤਾਂ ਖਰੀਦਣਾ ਪੈਣਾ ਗਾ, ਜਿੰਨੀ ਜਗ੍ਹਾ ਹੈਗੀ।
ਨਹੀਂ, ਫਿਰ ਵੀ ਜੀ ਤੁਸੀਂ ਦੇਖੋ,
ਦੇਣ ਵਾਲਾ ਵੀ ਇਹੀ ਕਹਿੰਦਾ ਵੀ ਹੁਣ ਮੇਰੇ ਕੋਲ 35 ਕਿੱਲੇ ਤਾਂ ਉਹਦੇ ਵਿੱਚ ਕਿੱਲਾ ਇੱਕ ਦੇਣਾ ਨਹੀਂ ਹੈ, ਹੁਣ ਕਹਿੰਦਾ ਮੈਂ ਪੂਰਾ ਟੋਟਾ ਦੇਣਾ।
ਮਤਲਬ ਇਸ ਪਿੰਡ ਵਿੱਚ ਜੇ ਕੋਈ ਜ਼ਮੀਨ ਲੈਂਦਾ ਤਾਂ ਉਹਨੂੰ 30-30 ਕਿੱਲੇ, 35-35 ਕਿੱਲੇ, ਹਾਂ, 100-100 ਕਿੱਲੇ ਇਦਾਂ ਲੈਣੀ ਪੈਣੀ ਆ।
ਇਕੱਠੇ ਜਿੰਨਾ ਹੈ, ਜਿੰਨਾ ਹੈ ਖੁੱਲ੍ਹਾ।
ਇਹ ਨਹੀਂ ਕਿ ਕਿੱਲਾ ਲੈਣਾ, 2 ਕਿੱਲਾ ਲੈਣਾ।
ਹਾਂ ਜੀ, ਨਾ ਨਾ, ਮਰਲੇ ਮੁਰਲੇ ਕਨਾਲ ਕਨੂਲਾਂ ਦਾ ਕੋਈ ਫਰਕ ਨਹੀਂ ਹੈ, ਕਿੱਲਿਆਂ ਦੇ ਹਿਸਾਬ ਨਾਲ।
ਦੇਖ ਲਓ, ਇਹ ਗੱਲ ਨੋਟ ਕਰ ਲਿਓ, ਜੇ ਤੁਸੀਂ ਇਸ ਪਿੰਡ ਵਿੱਚ ਜ਼ਮੀਨ ਖਰੀਦਣਾ ਚਾਹੁੰਦੇ ਆ, ਸਸਤੀ ਜ਼ਰੂਰ ਮਿਲੂਗੀ, ਪਰ 30-30 ਕਿੱਲੇ, 35-35 ਕਿੱਲੇ ਇਕੱਠੇ ਮਿਲਣੇ ਆ ਜਾਂ ਫਿਰ 100-100 ਕਿੱਲੇ।
100-100 ਕਿੱਲਾ, ਸਵਾ ਸਵਾ ਸੌ ਕਿੱਲਾ, ਸਵਾ ਸਵਾ ਸੌ ਕਿੱਲਾ।
ਇੱਥੇ ਜ਼ਮੀਨ 1 ਲੱਖ ਨੂੰ ਕਿੱਲਾ ਵੀ ਮਿਲਦੀ ਆ, 2 ਲੱਖ ਨੂੰ ਕਿੱਲਾ ਵੀ ਮਿਲਦੀ ਆ, 3 ਲੱਖ ਨੂੰ ਕਿੱਲਾ ਵੀ ਮਿਲਦੀ ਆ। ਜੇ ਤੁਸੀਂ ਇਸ ਪਿੰਡ ਵਿੱਚ ਜ਼ਮੀਨ ਖਰੀਦਣਾ ਚਾਹੁੰਦੇ ਆ ਤਾਂ ਇੱਕ ਵਾਰ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਿਓ, ਕਿਉਂਕਿ ਜੋ ਇਹਨਾਂ ਨੂੰ ਇਸ ਏਰੀਏ ਦੇ ਭੇਤ ਆ ਹੋਰ ਕਿਸੇ ਨੂੰ ਨਹੀਂ ਹੈਗੇ। PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਹੁਸ਼ਿਆਰਪੁਰ ਤੋਂ 15 ਕਿਲੋਮੀਟਰ ਦੂਰ ਮੰਗੋਵਾਲ ਨਾਰੀ ਪਿੰਡ ਆ, ਜਿੱਥੇ ਲੈ ਕੇ ਆਏ ਆ। ਤੁਸੀਂ ਜਦੋਂ ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਰੋਡ ਤੇ ਜਾਂਦੇ ਆ ਤਾਂ ਰਸਤੇ ਦੇ ਵਿੱਚ ਮੰਗੋਵਾਲ ਆਉਂਦਾ ਆ ਤੇ ਲਿਖਿਆ ਵੀ ਹੋਇਆ ਆ, ਤੁਸੀਂ ਆਸਾਨੀ ਨਾਲ ਇੱਥੇ ਪਹੁੰਚ ਸਕਦੇ ਆ। ਅੱਜ ਸਾਡਾ ਵੀਡੀਓ ਬਣਾਉਣ ਦਾ ਜੋ ਮੇਨ ਕਾਰਨ ਆ ਉਹ ਇਹ ਆ ਕਿ ਕਾਫੀ ਸਮੇਂ ਤੋਂ ਕੰਢੀ ਏਰੀਏ ਦੇ ਵਿੱਚ ਜਿਹੜੀਆਂ ਜ਼ਮੀਨਾਂ ਵਿਕਦੀਆਂ ਆ ਤੇ ਉਹਨਾਂ ਬਾਰੇ ਦੱਸਿਆ ਜਾ ਰਿਹਾ ਆ ਕਿ ਬਹੁਤ ਸਸਤੀਆਂ ਆ, ਕਿ ਇੱਕ ਕਿੱਲਾ ਜਿਹੜਾ ਲੱਖ ਰੁਪਏ ਦਾ ਮਿਲ ਜਾਂਦਾ ਆ ਤੇ 3 ਲੱਖ ਦਾ ਵੀ ਮਿਲ ਜਾਂਦਾ ਆ। ਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਭਰਾ ਭੈਣ ਇਹਨਾਂ ਗੱਲਾਂ ਵਿੱਚ ਆ ਕੇ ਕਿ ਉਹ ਕਸੂਤਾ ਫਸ ਜਾਵੇ ਤੇ ਬਾਅਦ ਵਿੱਚ ਉਹਦਾ ਕੋਈ ਹੱਲ ਨਾ ਹੋਵੇ। ਇਹਦੇ ਕਰਕੇ ਅਸੀਂ ਅੱਜ ਇਸ ਪਿੰਡ ਦੇ ਵਿੱਚ ਬਜ਼ੁਰਗਾਂ ਨੂੰ ਆ ਕੇ ਮਿਲੇ ਆ, ਕਿਉਂਕਿ ਕੰਢੀ ਏਰੀਏ ਦਾ, ਹੁਸ਼ਿਆਰਪੁਰ ਦਾ ਸਭ ਤੋਂ ਸੋਹਣਾ ਇਹ ਏਰੀਆ ਆ, ਜਿੱਥੇ ਕਾਫੀ ਲੋਕ ਬਾਹਰੋਂ ਦੂਰੋਂ ਦੂਰੋਂ ਆ ਕੇ ਜ਼ਮੀਨਾਂ ਲੈਂਦੇ ਆ। ਤੇ ਤੁਸੀਂ ਪਿੰਡ ਦਾ ਨਜ਼ਾਰਾ ਦੇਖ ਸਕਦੇ ਆ, ਇੱਕ ਜੰਗਲ ਆ ਜਿਹਦੇ ਵਿੱਚ ਪਿੰਡ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ ਜੀ।
ਅਸ਼ਵਨੀ ਕੁਮਾਰ ਜੀ, ਮੰਗੋਵਾਲ ਨਾਰੀ।
ਮੰਗੋਵਾਲ ਨਾਰੀ, ਨਾਰੀ ਪਿੰਡ ਆ ਨਾ ਇਹ?
ਹਾਂਜੀ, ਨਾਰੀ।
ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸਣਾ ਆ ਜੀ, ਕਿਉਂਕਿ ਕਾਫੀ ਟਾਈਮ ਤੋਂ ਕਾਫੀ ਵੀਡੀਓ ਪੈ ਰਹੀਆਂ ਸੋਸ਼ਲ ਮੀਡੀਆ ਦੇ ਵਿੱਚ ਕਿ ਹੁਸ਼ਿਆਰਪੁਰ ਦੇ ਕੰਢੀ ਏਰੀਏ ਦੇ ਵਿੱਚ ਜ਼ਮੀਨਾਂ ਬਹੁਤ ਸਸਤੀਆਂ ਆ।
ਹਾਂਜੀ
ਇੱਥੇ ਤੱਕ ਕਿ ਮਤਲਬ ਵੀਡੀਓ ਆ ਕਿ 1 ਲੱਖ ਨੂੰ ਕਿੱਲਾ ਵਿਕਦਾ ਆ ਤੇ 2 ਲੱਖ ਨੂੰ ਵੀ ਵਿਕਦਾ, 3 ਨੂੰ ਵੀ ਵਿਕਦਾ, 4 ਨੂੰ ਵੀ ਵਿਕਦਾ ਆ।
ਹਾਂਜੀ, ਵਿਕਦਾ। ਹਾਂਜੀ
ਤੇ ਮਤਲਬ ਅਸੀਂ ਕਹਿੰਦੇ ਕਲੀਅਰ ਹੋ ਜਵੇ ਸਾਰੇ ਭਰਾ ਭੈਣਾਂ ਨੂੰ ਕੋਈ ਫਸ ਨਾ ਜਾਵੇ, ਕਿਉਂਕਿ ਸਾਨੂੰ ਕਈ ਚੀਜ਼ਾਂ ਇਦਾਂ ਦੀਆਂ ਪਤਾ ਲੱਗੀਆਂ ਕਿ ਜਿਨ੍ਹਾਂ ਨੂੰ ਸੁਣ ਕੇ ਅਸੀਂ ਹੈਰਾਨ ਹੋ ਗਏ ਆ ਕਿ ਇਹ ਚੀਜ਼ਾਂ ਵੀ ਹੋ ਸਕਦੀਆਂ ਆ।
ਹਾਂਜੀ। ਹਾਂਜੀ।
ਤੇ ਤੁਸੀਂ ਤਾਂ ਇੱਥੇ ਇੱਕ ਤਰ੍ਹਾਂ ਕਾਫੀ ਟਾਈਮ ਤੋਂ ਰਹਿ ਰਹੇ ਆ ਤੇ ਭੇਤੀ ਵੀ ਆ, ਤੇ ਸਾਰਾ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਲੱਖ ਨੂੰ ਕਿੱਲਾ ਕਿਸ ਤਰ੍ਹਾਂ ਦਾ ਮਿਲਦਾ, 2 ਨੂੰ ਕਿਸ ਤਰ੍ਹਾਂ ਦਾ ਮਿਲਦਾ, 3 ਨੂੰ ਕਿਸ ਤਰ੍ਹਾਂ ਦਾ ਮਿਲਦਾ, ਜ਼ਿਆਦਾ ਜਿਹੜਾ ਮਿਲਦਾ ਕੀ ਆ, ਕੀ ਚੱਕਰ ਆ, ਮਤਲਬ ਇਹਨਾਂ ਜਗ੍ਹਾ ਦਾ ਜਿਹੜੀਆਂ ਸਸਤੀਆਂ ਇੰਨੀਆਂ ਮਿਲਦੀਆਂ ਆ।
ਨਹੀਂ, ਸਸਤੀਆਂ ਤਾਂ ਤਾਂ ਹੀ ਨਾ ਵੀ ਹੁਣ ਇਹ ਜਿਹੜੇ ਬਾਹਰਲੇ ਬੰਦੇ ਆ ਕੇ ਪੈਂਦੇ ਆ।
ਠੀਕ ਹੈ ਜੀ।
ਆ ਕੇ ਖੁਦ ਆ ਕੇ ਦੇਖਣੇ ਨਹੀਂ, ਉਹਨਾਂ ਨੇ ਫੋਨ 'ਤੇ ਕਹਿਣਾ ਜੀ ਸਾਨੂੰ ਜ਼ਮੀਨ ਦਵਾ ਦਿਓ। ਜਿੱਦਾਂ ਹੁਣ ਤੁਸੀਂ ਮੈਨੂੰ ਆ ਕੇ ਪੁੱਛਦੇ ਭਾਈ ਮੈਨੂੰ ਜ਼ਮੀਨ ਹੈ ਵਿਕਦੀ ਹੈ, ਮੈਂ ਕਹਿਣਾ ਜੀ ਵਿਕਦੀ ਹੈਗੀ ਹੈ। ਉਹਦੇ ਨਾਲ ਰੇਟ ਕਰ ਲੈਣਾ, ਹਾਂ ਵੀ ਕਿੰਨੇ ਨੂੰ ਦੇਣੀ ਜਗ੍ਹਾ ਤਾਂ ਤੂੰ ਕਿੰਨੇ ਨੂੰ ਲੈਣੀ ਹੈ, ਇੰਨਾ ਕਰਕੇ ਦਲਾਲ ਨੇ ਆਪਣੇ ਪੈਸੇ ਕਮਾ ਜਾਣਗੇ।
ਠੀਕ ਹੈ।
ਉਹਨੇ ਇਹ ਨਹੀਂ ਦੱਸਣਾ ਵੀ ਰਸਤਾ ਹੈ ਕਿ ਨਹੀਂ ਹੈਗਾ, ਨਾ ਮਾਲਕ ਨੇ ਦੇਖਣਾ ਨਾ ਦਲਾਲ ਨੇ ਦੱਸਣਾ ਉਹਨੂੰ। ਇਹ ਤਾਂ ਮਾਲਕ ਦਾ ਫਰਜ਼ ਬਣਦਾ ਖੁਦ ਆ ਕੇ ਮੈਂ ਦੇਖਾਂ ਜਿੱਥੇ ਮੈਂ ਪੈਸਾ ਲਾਣਾ ਗਾ ਉੱਥੇ ਮੈਨੂੰ ਰਸਤਾ ਹੈਗਾ।
ਮਤਲਬ ਮੇਨ ਜੋ ਵਿਚਲੀ ਗੱਲ ਆ ਉਹ ਰਸਤੇ ਦੀ ਆ।
ਰਸਤੇ ਦੀ।
ਇਸੇ ਕਰਕੇ ਅੱਜ ਸਾਨੂੰ ਵੀਡੀਓ ਇਹ ਬਣਾਉਣੀ ਪਈ ਆ, ਕਿਉਂਕਿ ਸਭ ਤੋਂ ਮੇਨ ਤੁਸੀਂ ਸਮਝ ਸਕਦੇ ਆ ਜਿਹੜੀ ਜਗ੍ਹਾ ਅਸੀਂ ਲੈਂਦੇ ਆ ਉਹਨੂੰ ਰਸਤਾ ਹੋਣਾ ਜ਼ਰੂਰੀ ਆ।
ਰਸਤਾ ਜ਼ਰੂਰੀ ਹੈ।
ਇੱਥੇ ਕਈ ਲੋਕਾਂ ਨੇ ਇਸ ਤਰ੍ਹਾਂ ਦੀਆਂ ਜਗ੍ਹਾ ਲੈ ਲਈਆਂ ਆ ਕਿ ਜਿੱਥੇ ਕੋਈ ਰਸਤਾ ਨਹੀਂ ਜਾਂਦਾ, ਉਹ ਫਸ ਗਏ ਆ। ਹੁਣ ਉਹ ਵੇਚਣਾ ਚਾਹੁੰਦੇ ਆ ਦੁਬਾਰਾ, ਪਰ ਉਹਨਾਂ ਦੀਆਂ ਜਗ੍ਹਾ ਉਹ ਵਿਕਦੀਆਂ ਨਹੀਂ ਪਈਆਂ।
ਵੇਚ ਜਾਂਦੇ, ਆਪ ਆਪ ਨਿਕਲ ਜਾਂਦੇ, ਦੂਏ ਨੂੰ ਫਸਾ ਜਾਂਦੇ। ਗੱਲ ਤਾਂ ਉਹੀ ਆ, ਧੋਖੇਬਾਜ਼ੀ।
ਅੱਛਾ, ਦੇਖ ਲਓ ਤੁਸੀਂ, ਇਹ ਕਹਿੰਦੇ ਕਿ ਆਪ ਤਾਂ ਮਤਲਬ ਨਿਕਲ ਜਾਂਦੇ ਆ, ਵੇਚ ਦਿੰਦੇ ਆ, ਪਰ ਦੂਸਰਾ ਬੰਦਾ ਫਸ ਜਾਂਦਾ ਜਿਹਨੂੰ ਉਹ ਵੇਚਦੇ ਆ।
ਹਾਂ।
ਫਿਰ ਜਿਹੜੀਆਂ ਜ਼ਮੀਨਾਂ ਰਸਤਿਆਂ 'ਚ ਆਉਂਦੀਆਂ ਜੀ, ਜਿਨ੍ਹਾਂ ਲੋਕਾਂ ਦੀਆਂ ਹੁੰਦੀਆਂ ਆ, ਉਹ ਫਿਰ ਲੰਘਣ ਨਹੀਂ ਦਿੰਦੇ?
ਨਹੀਂ ਨਹੀਂ ਨਹੀਂ, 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 ਲੰਘਣ ਦੇਣਾ ਹੀ ਨਾ।
ਨਹੀਂ ਦਿੰਦੇ ਨਾ ਜੀ। ਤੁਸੀਂ ਇੱਕ ਸਾਹਮਣੇ ਜ਼ਿਕਰ ਕਰ ਰਹੇ ਸੀ ਕੋਈ ਆਪਣੇ ਅੱਗੇ ਜਾ ਕੇ ਆ ਜਿਹੜੀ ਲਈ ਹੈ ਜੀ ਕਿਸੇ ਨੇ?
ਉਹਦੇ ਨਾਲ ਹੈ, ਪਰ ਕਿੱਲੇ ਦੇ ਹਿਸਾਬ ਨਾਲ ਜਗ੍ਹਾ ਵਿਕੀ ਪਿੱਛੇ ਹੁਣ।
ਅੱਛਾ, ਕਿੰਨੇ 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 ਕਿੱਲੇ ਜਿਹਨੂੰ ਰਸਤਾ ਨਹੀਂ ਹੈਗਾ?
ਮੈਂ ਕਿਹਾ ਹੋਣੀ 1.5 ਕਿੱਲਾ ਖਰਾ 2 ਕਿੱਲੇ ਆ।
ਅੱਛਾ, ਰਸਤਾ ਨਹੀਂ ਹੈਗਾ।
ਰਸਤਾ ਨਹੀਂ ਹੈਗਾ ਉਹਨੂੰ।
ਹੂੰ ਹੂੰ ਤੇ ਕਿੰਨੇ ਲੋਕ ਇੱਥੇ ਤੁਹਾਡੇ ਖਿਆਲ 'ਚ?
ਹੁਣ ਤੁਸੀਂ ਦੇਖਿਆ ਤੇ ਜਿੰਨੇ ਵੀ ਇਹ ਰੋਡ ਦੇ ਨਾਲ ਨਾਲ ਤੁਸੀਂ ਇੱਥੇ ਤੱਕ ਆਏ ਆ, ਪਿੱਛੇ ਰਸਤਾ ਹੈ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਜੇ ਹੈ ਤਾਂ ਘਰਾਂ ਤੱਕ ਹੀ ਹੈ, ਜਿੱਥੇ ਤੱਕ ਆਬਾਦੀ ਉੱਥੇ ਤੱਕ ਹੀ ਹੈਗਾ।
ਹੈ ਨਹੀਂ ਰਸਤਾ, ਸਹੀ ਗੱਲ ਆ, ਨਹੀਂ ਹੈਗਾ।
ਘਰਾਂ ਦੇ ਵਿੱਚ ਆਬਾਦੀ ਆਬਾਦੀ ਦੀ ਹੈ, ਜ਼ਮੀਨ ਜੰਗਲ ਨੂੰ ਕੋਈ ਰਸਤਾ ਨਹੀਂ ਹੈ।
ਵਾਦੀ ਵਾਦੀ। ਹੂੰ।
ਉਹ ਅਸੀਂ ਭਾਈਬੰਦੀ ਨਾਲ ਅਸੀਂ ਆਪਸ ਵਿੱਚ ਹੀ ਟੱਪੀ ਜਾਂਦੇ, ਉਹ ਵੱਖਰੀ ਗੱਲ ਹੈ।
ਵੱਖਰੀ, ਹਾਂ। ਮਤਲਬ ਉਹ ਇੱਕ ਪਿਆਰ ਬਣਿਆ ਹੋਇਆ ਜੀ ਪਿੰਡ ਵਾਲਿਆਂ ਦਾ ਨਾ, ਪਰ ਜਦੋਂ ਵਿਕ ਜਾਊਗੀ ਫਿਰ ਅਗਲੇ ਨੇ ਰਸਤਾ ਨਹੀਂ, ਮਤਲਬ ਲੰਘਣ ਨਹੀਂ ਦੇਣਾ ਆਪਣੀ ਜ਼ਮੀਨ ਤੋਂ।
ਹਾਂਜੀ, ਪਿਆਰ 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 ਪਿਆਰ। ਨਹੀਂ ਨਹੀਂ ਨਹੀਂ, ਨਾ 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 ਨਾ, ਉਹ ਪੱਕਾ ਰਸਤਾ ਹੈ ਨਹੀਂ ਨਾ ਹੁੰਦਾ।
ਹੂੰ
ਹੁਣ ਇਹ ਕਾਗਜ਼ ਪੱਕੇ ਰਸਤੇ ਕਾਗਜ਼ੀ, ਇਹ ਕਾਗਜ਼ੀ ਬੋਲਦੇ ਰਸਤੇ ਇਹ।
ਹੂੰ ਹੂੰ। ਅੱਛਾ, ਸਾਰੇ ਰਸਤੇ ਜਿਹੜੇ ਆ।
ਬਿਲਕੁਲ ਲੱਠੇ ਦੇ ਉੱਪਰ ਬੋਲਦੇ ਨੇ ਇਹ।
ਹੂੰ ਹੂੰ।
ਹਾਂ,
ਤੁਸੀਂ ਆਹ ਦੇਖ ਸਕਦੇ ਆ ਪਿੰਡ ਵਿੱਚ ਇਸ ਤਰ੍ਹਾਂ ਦਾ ਰਸਤਾ ਜਿਹੜਾ ਆ ਲੰਘਦਾ ਆ, ਤੇ ਅੱਗੇ ਜਾ ਕੇ ਸੱਜੇ ਪਾਸੇ ਖੱਬੇ ਪਾਸੇ ਜੰਗਲ ਹੀ ਜੰਗਲ ਆ।
ਕਾਗਜ਼ਾਂ ਲਿਖਿਆ ਹੁੰਦਾ ਲੱਠੇ ਦਾ। ਇਹ ਡੈਮ ਤੱਕ ਚੱਲ ਗਿਆ ਇਹ, ਥੱਲੇ ਡੈਮ ਨੂੰ ਮਿਲ ਗਿਆ ਇਹ ਰਸਤਾ।
ਤੇ ਅੱਛਾ, ਇਹ ਅੱਗੇ ਡੈਮ ਤੱਕ ਜਾਂਦਾ ਜੀ। ਤੇ ਰਸਤੇ ਦੇ ਵਿੱਚ
ਉਹ ਉੱਥੋਂ ਚੱਲਿਆ, ਉੱਥੋਂ Punjab ਦੇ ਬਾਰਡਰ ਤੋਂ, Punjab ਦੇ ਬਾਰਡਰ ਤੋਂ ਚੱਲਿਆ ਰਸਤਾ। ਇਹ ਕਾਗਜ਼ੀ ਹੈ ਇਹ, ਇਹਨੂੰ ਕੋਈ ਰੋਕ ਨਹੀਂ ਸਕਦਾ, ਅਸੀਂ ਵੀ ਨਹੀਂ ਰੋਕ ਸਕਦੇ।
ਅਸੀਂ ਨਹੀਂ ਰੱਖਦੇ ਤੇ
ਪੁਰਾਣਾ ਰਸਤਾ ਕਾਗਜ਼ੀ ਬੋਲਦਾ ਨਾ, ਉਹਦੀ ਜਗ੍ਹਾ ਲਿਖੀ ਹੈ, ਉਹ ਕਿਸੇ ਦੀ ਵੀ ਹੈ ਨਹੀਂ ਮਾਲਕੀ।
ਹੈ। ਇੱਥੇ ਸਰਦੀਆਂ ਨੂੰ ਆਉਂਦੇ ਆ ਦਸੰਬਰ ਜਨਵਰੀ ਦੇ ਵਿੱਚ, ਤੁਹਾਨੂੰ ਇਸ ਤਰ੍ਹਾਂ ਦਾ ਮੌਸਮ ਮਿਲਣਾ। ਦੇਖ ਲਓ ਤੁਸੀਂ, ਧੁੱਪ ਚੜੀ ਹੋਈ ਆ। ਤੇ ਬਾਕੀ ਸ਼ਹਿਰਾਂ ਦੇ ਵਿੱਚ ਤੁਸੀਂ ਸਮਝ ਸਕਦੇ ਆ ਕਿ ਧੁੰਦਾਂ ਹੀ ਧੁੰਦਾਂ ਪਈਆਂ ਹੋਈਆਂ ਆ।
ਹਨੇਰਾ ਛਾਇਆ ਛਾਇਆ ਹੋਇਆ ਆ, ਪਰ ਇੱਥੇ ਤੁਹਾਨੂੰ ਧੁੱਪ ਨਜ਼ਰ ਆਊਗੀ। ਇਸੇ ਕਰਕੇ ਲੋਕ ਬਾਹਰੋਂ ਦੂਰੋਂ ਦੂਰੋਂ ਆ ਕੇ ਇਸ ਪਿੰਡ ਦੇ ਵਿੱਚ ਆ ਕੇ ਫਾਰਮ ਹਾਊਸ ਬਣਾਉਂਦੇ ਆ ਤੇ ਜ਼ਮੀਨਾਂ ਲੈਂਦੇ ਆ, ਲੈ ਕੇ ਰੱਖ ਲੈਂਦੇ ਆ। ਤੇ ਇਦਾਂ ਵੀ ਕਦੀ ਹੋਇਆ ਜੀ, ਜਿੱਦਾਂ ਮੰਨ ਲਓ ਸਰਕਾਰੀ ਜ਼ਮੀਨ, ਸਰਕਾਰ ਦੀ ਜ਼ਮੀਨ ਆ, forest ਦੀ, ਤੇ ਚੱਕ ਕੇ ਬੰਦੇ ਨੇ ਗਲਤ ਦਿਖਾਤੀ ਜੀ, ਵੇਚ ਕੋਈ ਹੋਰ ਦਿੱਤੀ, ਇਦਾਂ ਵੀ ਹੋ ਜਾਂਦੀ ਹੈ?
ਨਾ ਚਾਹੁੰਦਾ ਹੋ ਜਾਂਦੀ ਹੈ, ਹੁੰਦੀ ਹੁੰਦੀ ਮਤੀ ਹੁੰਦੀ ਹੈ, ਮਤੀ ਹੁੰਦੀ ਹੈ,
ਇਹ ਵੀ ਅਸੀਂ ਸੁਣਿਆ ਜੀ, ਇਹ ਵੀ ਹੋ ਜਾਂਦੀ ਆ। ਹਾਂ ਨਾ, ਹੁੰਦੀ ਆ। ਇਹ ਵੀ ਤੁਸੀਂ ਖਿਆਲ ਰੱਖਣਾ ਆ। ਕਈ ਵਾਰ ਇਦਾਂ ਹੁੰਦੀ ਆ ਕਿ ਬੰਦਾ ਤੁਹਾਨੂੰ ਜਿਹੜਾ ਆਪਣੀ ਜ਼ਮੀਨ ਵੇਚਦਾ ਆ ਤੇ ਉਹ ਤੁਹਾਨੂੰ ਹੋਰ ਜ਼ਮੀਨ ਦਿਖਾਉਂਦਾ ਕਿ ਆਹ ਜ਼ਮੀਨ ਆ ਜੀ ਰਸਤੇ ਵਾਲੀ, ਤੁਹਾਨੂੰ ਦਿਖਾਤੀ, ਪਰ ਜਦੋਂ ਤੁਸੀਂ ਬਾਅਦ ਵਿੱਚ ਆਪਣੀ ਉਸ ਜਗ੍ਹਾ ਤੇ ਕਬਜ਼ਾ ਕਰਨਾ ਆ ਤਾਂ ਉਸ ਵੇਲੇ ਤੁਹਾਨੂੰ ਪਤਾ ਲੱਗਦਾ ਸਥਾਨਿਕ ਲੋਕਾਂ ਤੋਂ, ਭਾਈ ਇਹ ਜ਼ਮੀਨ ਤਾਂ ਮੇਰੀ ਆ, ਇਹ ਤਾਂ ਸਰਕਾਰੀ ਆ, ਇਹ ਤਾਂ forest ਡਿਪਾਰਟਮੈਂਟ ਦੀ ਆ।
ਦਿਖਾਲ ਦਿੰਦਾ, ਲੇਕਿਨ ਉਹਦੇ ਨਾਲ ਹੁੰਦੀ ਨਹੀਂ ਹੈ।
ਤਾਂ ਫਿਰ ਬੰਦੇ ਦੇ ਉਸ ਵੇਲੇ ਰੋਂਗਟੇ ਖੜੇ ਹੋ ਜਾਂਦੇ, ਇਹ ਕੀ ਬਣਿਆ ਮੇਰੇ ਨਾਲ। ਇਸ ਕਰਕੇ ਮੌਕੇ ਤੇ ਤੁਸੀਂ ਜਦੋਂ ਤਹਿਸੀਲੇ ਜਾਂਦੇ ਆ ਤਾਂ ਇੱਥੇ ਇੱਕ ਵਾਰ ਜਦੋਂ ਪਟਵਾਰੀ ਕਿਸੇ ਦੀ ਵੀ ਡਿਊਟੀ ਹੁੰਦੀ ਆ ਕਿ ਉਹ ਜਗ੍ਹਾ ਤੇ ਜ਼ਰੂਰ ਇੱਕ ਵਾਰ ਝਾਤੀ ਵਜਾਇਆ ਕਰੋ ਕਿ ਭਾਈ ਆਹ ਜਗ੍ਹਾ ਅਸੀਂ ਲੈਣ ਲੱਗੇ ਆ, ਇਹ ਜਗ੍ਹਾ ਇਸ ਬੰਦੇ ਦੀ ਹੈਗੀ ਆ, ਤੇ ਇਹ ਸਾਰਾ ਪਤਾ ਕਰਕੇ ਫਿਰ ਤੁਸੀਂ ਇਹ ਜਗ੍ਹਾ ਲੈਣੀ ਆ।
ਉਹਦੇ ਨਾਲ
ਤੇ ਜਿਹੜੀ ਹਾਂਜੀ,
ਸਭ ਤੋਂ ਪਹਿਲਾਂ ਜਗ੍ਹਾ ਲੈਣ ਤੋਂ ਲੈਣੀ ਹੈ ਨਾ, ਸਭ ਤੋਂ ਪਹਿਲਾਂ ਤੁਸੀਂ ਜ਼ਮੀਨ ਦੇਖੋ ਜਿਹੜੀ ਲੈਣੀ ਹੈ ਤੇ ਕਿਹੜੀ ਜ਼ਮੀਨ ਅਸੀਂ ਲੈਣੀ ਹੈ, ਜਿਹੜੀ ਤੁਹਾਨੂੰ ਪਸੰਦ ਆਉਂਦੀ ਹੈ ਉਹਨੂੰ ਦੇਖੋ।
ਹੂੰ ਹੂੰ ਹੂੰ
ਫਿਰ ਦੇਖੋ ਰਸਤਾ ਹੈਗਾ, ਰਸਤਾ ਵੀ ਦੇਖ ਲਵੇ, ਰਸਤਾ ਵੀ ਹੈਗਾ ਗਾ। ਫਿਰ ਉਸ ਹੁਣ ਜਾਣਾ ਪਟਵਾਰੀ ਕੋਲ, ਉਹਨੂੰ ਕਹਿਣਾ ਜੀ ਸਾਨੂੰ ਇਸ ਨੰਬਰ ਦੀ ਫਰਦ ਦੇ, ਜਿਹੜੀ ਜ਼ਮੀਨ ਹੈ ਉਹਦਾ ਨੰਬਰ ਹੈ, ਉਹਦੀਆਂ ਸਾਈਡਾਂ ਲਿਖੋਈਆਂ ਵੀ ਇਹ ਦੱਖਣ, ਪੱਛਮ, ਉੱਤਰ ਕੌਣ ਹੈਗਾ ਅਤੇ ਇਹਦਾ ਨੰਬਰ ਕਿੰਨਾ ਗਾ, ਕਿੰਨੇ ਕਨਾਲ ਜ਼ਮੀਨ ਹੈ, ਕਿੰਨੇ ਇਹਦੇ 'ਚ ਹਿੱਸੇਦਾਰ ਹੈ, ਇਹ ਤਕਸੀਮ ਹੋਈ ਹੈ ਕਿ ਨਹੀਂ, ਸਭ ਪਤਾ ਉੱਥੇ ਉਹ ਫਰਦ ਦੇ ਵਿੱਚ ਆਉਣਾ।
ਹੂੰ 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 ਠੀਕ ਹੈ ਜੀ। ਹੂੰ ਠੀਕ ਹੈ ਜੀ। ਇਹ ਸਾਰਾ ਪਤਾ ਕਰੇ ਪਹਿਲਾਂ ਜੀ, ਸਾਰਾ ਵਿੱਚ ਆਏਗਾ।
ਉਹਦੇ ਦੇਖ ਕੇ ਉਹਦਾ ਹਿੱਸਾ ਜਿਹੜਾ ਬਣਦਾ ਹੈ ਕਿਹੜੇ ਪਾਸੇ ਨੂੰ ਬਣਦਾ ਗਾ, ਜਾਂ ਉਹਨੇ ਸਹਿਮਤੀ ਹੈਗੀ ਚੌਹਾਂ ਦੀ।
ਹੂੰ ਹੂੰ ਹੂੰ
ਹੁਣ ਮੈਂ ਚਾਰ ਹਿੱਸੇਦਾਰ ਹੈਗੇ, ਇੱਕ ਬੰਦਾ ਵੇਚ ਰਿਹਾ, ਤਿੰਨ ਵੇਚ ਨਹੀਂ ਰਹੇ, ਇਕੱਲੇ ਤੁਹਾਨੂੰ ਖੜਾ ਕਿੱਥੇ ਸੱਟਣਾ ਉਹਨੀ ਕਿਆ।
ਹੂੰ, ਸਹੀ ਗੱਲ ਹੈ ਜੀ।
ਹਾਂਜੀ, ਪਹਿਲਾਂ ਆਪਸ ਵਿੱਚ ਇਹ ਚਾਰ ਸਹਿਮਤੀ ਕਰੋ, ਹਿੱਸੇ ਪਵਾਓ, ਫਿਰ ਜ਼ਮੀਨ ਖਰੀਦੋ,
ਹੂੰ ਹੂੰ ਫਿਰ ਜ਼ਮੀਨ ਖਰੀਦੋ ਜੀ। ਮੈਂ ਸਾਰੇ ਭਰਾ ਭੈਣਾਂ ਨੂੰ ਦੱਸ ਦਿੰਦਾ ਆ, ਜਿਹੜਾ ਇਹ ਏਰੀਆ ਆ, ਇਹ ਏਰੀਆ ਬਹੁਤ ਵਧੀਆ ਏਰੀਆ ਆ, ਕਿਉਂਕਿ ਤੁਸੀਂ ਸਾਰੇ ਮਾਤਾ ਚਿੰਤਪੁਰਨੀ ਜਾਂਦੇ ਆ ਤਾਂ ਜਦੋਂ ਹੁਸ਼ਿਆਰਪੁਰ ਤੋਂ ਤੁਸੀਂ ਸਿਰਫ 15 ਕਿਲੋਮੀਟਰ ਟੱਪਦੇ ਆ ਤਾਂ ਅੱਗੇ ਬੋਰਡ ਆਉਂਦਾ ਮੰਗੋਵਾਲ ਦਾ।
ਜਾਂ ਸਹਿਮਤ ਹੋਣ ਚਾਰੇ।
ਇੱਕ ਛੋਟਾ ਜਿਹਾ ਤੁਸੀਂ ਲਾ ਲਓ ਕਿ ਕਸਬਾ ਕਹਿ ਸਕਦੇ ਆ, 10-15 ਦੁਕਾਨਾਂ ਹੈਗੀਆਂ ਆ, ਬਿਲਕੁਲ ਨਾਲ ਇਹ ਪਿੰਡ ਆ। ਮੇਰੇ ਖਿਆਲ 'ਚ 500 ਮੀਟਰ ਵੀ ਨਹੀਂ ਹੋਣਾ ਕਿ ਦੂਰੋਂ ਪਤਾ ਲੱਗ ਜਾਂਦਾ ਪਿੰਡ ਦਾ। ਬਹੁਤ ਸੋਹਣਾ ਪਿੰਡ ਆ ਤੇ ਇੱਥੇ ਜਿਹੜੇ ਲੋੜਵੰਦ ਲੋਕ ਆ ਉਹ ਜ਼ਮੀਨਾਂ ਵੀ ਵੇਚਦੇ ਆ, ਪਰ ਦੇਖ ਕੇ ਲਿਓ ਤੁਸੀਂ।
ਰੋਡ ਦੇ ਉੱਪਰ ਹੈ।
ਪਰ ਬਾਕੀ ਜਿਹੜਾ ਏਰੀਆ ਆ ਹੋਰ ਹੁਸ਼ਿਆਰਪੁਰ ਦਾ ਤੇ ਉਹ ਜੰਗਲ ਦੇ ਵਿੱਚ ਆ ਤੇ ਉੱਥੇ ਰਸਤੇ ਵਗੈਰਾ ਵੀ ਨਹੀਂ ਹੈਗੇ ਇੰਨੇ। ਤੇ ਅਸੀਂ ਬਸ ਤੁਹਾਨੂੰ ਮੇਨ ਇਹੀ ਸਾਡਾ ਵੀਡੀਓ ਬਣਾਉਣ ਦਾ ਕਾਰਨ ਆ ਕਿ ਅਸੀਂ ਤੁਹਾਨੂੰ ਦੱਸ ਸਕੀਏ ਕਿ ਕੋਈ ਸਾਡਾ ਭਰਾ ਭੈਣ ਫਸ ਨਾ ਸਕੇ, ਕਿਉਂਕਿ ਸਾਨੂੰ ਕਈ ਭਰਾ ਭੈਣਾਂ ਦੇ ਫੋਨ ਵੀ ਆਏ ਸੀਗੇ ਕਮੈਂਟ ਵੀ ਆਏ ਆ ਵੀਡੀਓ ਦੇ ਵਿੱਚ ਕਿ ਸਾਨੂੰ ਤੁਸੀਂ ਦੱਸੋ, ਅਸੀਂ ਵੀ ਜਗ੍ਹਾ ਲੈਣੀ ਆ, ਕਿਉਂਕਿ ਕਾਫੀ ਸਮੇਂ ਤੋਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਵੀਡੀਓ ਪੈ ਰਹੀਆਂ ਆ ਇਸ ਏਰੀਏ ਦੀਆਂ ਕਿ ਇੱਥੇ ਜ਼ਮੀਨਾਂ ਬਹੁਤ ਸਸਤੀਆਂ ਆ, ਤੇ ਲੋਕ ਫਿਰ ਤੁਸੀਂ ਸਮਝ ਸਕਦੇ ਆ ਇੰਨੀ ਸਸਤੀ ਜ਼ਮੀਨ ਸੁਣ ਕੇ ਕਿ 1 ਲੱਖ ਨੂੰ ਕਿੱਲਾ ਜੀ, 3 ਲੱਖ ਨੂੰ ਵੀ ਮਿਲ ਜਾਂਦਾ, ਕੋਈ 5 ਨੂੰ ਵੀ ਮਿਲ ਜਾਂਦਾ, ਉਹ ਤਾਂ ਜਗ੍ਹਾ ਦੇਖ ਕੇ ਹੁੰਦਾ ਉਹ ਸਾਰਾ ਹਿਸਾਬ।
ਜਗ੍ਹਾ ਜਗ੍ਹਾ ਦਾ ਹੁੰਦਾ।
ਪਰ ਅਸੀਂ ਨਹੀਂ ਚਾਹੁੰਦੇ ਕਿ ਕੋਈ ਗਲਤ ਫਸ ਜੇ, ਇਸ ਕਰਕੇ ਅਸੀਂ ਅੱਜ ਵੀਡੀਓ ਬਣਾਈ ਆ ਤੇ ਅਸੀਂ ਕਿਹਾ ਸਾਰੇ ਭਰਾ ਭੈਣਾਂ ਨੂੰ ਪਤਾ ਲੱਗੇ।
ਸਾਡੇ ਹਿੱਸੇਦਾਰ ਹੈਗੇ, ਕੁਛ ਸਾਡੇ ਜਿਹੜੇ ਹਿੱਸੇਦਾਰ ਚਾਚੇ ਤਾਏ ਆ, ਉਹ ਕੁਛ himachal ਨੂੰ ਨਿਕਲ ਗਏ ਆ, ਕੋਈ ਜਿਹੜੇ ਝੁਆਲ ਨੂੰ ਨਿਕਲ ਗਏ ਆ, ਕੋਈ ਲੁਧਿਆਣੇ ਚਲੇ ਗਏ ਆ, ਕੋਈ ਕਿਤੇ ਚਲੇ ਗਏ ਆ। ਉਹਨਾਂ ਦੀ ਜ਼ਮੀਨਾਂ ਇੱਥੇ ਪਈਆਂ ਗਈਆਂ। ਉਹ ਕਹਿੰਦੇ ਜਦ ਅਸੀਂ ਇੱਥੇ ਰਹਿੰਦੇ ਨਹੀਂ ਤਾਂ ਅਸੀਂ ਜ਼ਮੀਨ ਰੱਖਣੀ, ਅਸੀਂ ਵੇਚ ਜਾਣੀ ਹੈ, ਹੈ ਨਾ।
ਉਹ ਵੇਚ ਦੇਣੀ, ਸਹੀ ਗੱਲ ਜੀ।
ਹੁਣ ਸਾਡੇ ਤੋਂ ਬਗੈਰ ਵੇਚ ਨਹੀਂ ਸਕਦੇ ਉਹ। ਪਹਿਲਾਂ ਹਿੱਸੇ ਸਾਡੇ ਬਰਾਬਰ ਹੈ, ਜਿੰਨਾ ਉਹਨਾਂ ਦਾ ਉਨਾ ਸਾਡਾ।
ਤੁਹਾਡਾ ਵਿੱਚ ਹੋਣਾ ਉਹਨਾਂ ਦਾ ਨਾ, ਤਾਂ ਹੀ ਦੱਸਦੇ ਪਏ ਜੀ, ਕਹਿੰਦੇ ਪਿੰਡ ਵਾਲਿਆਂ ਦੀਆਂ ਜ਼ਮੀਨਾਂ।
ਪਹਿਲਾਂ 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 ਆਉਣ, ਤਕਸੀਮ ਕਰਾਉਣ ਸਾਡੇ ਨਾਲ, ਫਿਰ ਵੇਚ ਜਾਓ। ਹਾਂਜੀ।
ਦੇਖੋ ਬਾਪੂ ਉਹਨਾਂ ਦਾ ਕਹਿਣ ਦਾ ਮਤਲਬ ਇਹ ਆ ਕਿ ਜ਼ਮੀਨਾਂ ਇੱਥੇ ਵਿਕਦੀਆਂ ਆ, ਪਰ ਦੇਖ ਕੇ ਲਓ, ਕਿਉਂਕਿ ਦੇਖੋ ਜੇ ਤੁਸੀਂ 1 ਲੱਖ ਨੂੰ ਕਿੱਲਾ ਦੇਖ ਕੇ ਜ਼ਮੀਨ ਲਓਗੇ, ਪਤਾ ਲੱਗੇ ਬਾਅਦ ਵਿੱਚ ਰਸਤਾ ਹੀ ਹੈ ਨਹੀਂ।
ਹਾਂਜੀ,
ਵਾਕਈ ਇਦਾਂ ਹੀ ਹੁੰਦੀ ਆ। ਕਈ ਭਰਾ ਭੈਣਾਂ ਨੇ 20-20 ਕਿੱਲੇ, 50-50 ਕਿੱਲੇ, 100-100 ਕਿੱਲੇ ਜ਼ਮੀਨਾਂ ਇੱਥੇ ਖਰੀਦੀਆਂ ਹੋਈਆਂ ਆ, ਪਰ ਬਾਅਦ ਵਿੱਚ ਪਤਾ ਲੱਗਿਆ ਕਿ ਰਸਤਾ ਹੀ ਹੈ ਨਹੀਂ ਹੈਗਾ। ਇਸ ਤਰ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਆ 1 ਲੱਖ ਨੂੰ ਕਿੱਲਾ ਵਿਕਦੀਆਂ ਆ। ਤੇ ਜੇ ਤੁਸੀਂ ਚਾਹੁੰਦੇ ਆ ਕਿ ਪ੍ਰੋਪਰ ਵਧੀਆ ਰਸਤਾ ਹੋਵੇ, ਤੁਸੀਂ ਮਤਲਬ ਆਉਣ ਜਾਣ ਕਰ ਸਕੋ ਜਾਂ ਕੱਲ੍ਹ ਨੂੰ ਵੇਚ ਸਕੋ, ਤਾਂ ਰਸਤਾ ਜ਼ਰੂਰ ਦੇਖਿਓ। ਤੇ ਜੇ ਤੁਸੀਂ ਰਸਤੇ ਵਾਲੀ ਜ਼ਮੀਨ ਲੈਣੀ ਆ ਤਾਂ ਉਹ ਤੁਹਾਨੂੰ ਜਿਹੜੀ ਆ ਥੋੜ੍ਹੀ ਮਹਿੰਗੀ ਮਿਲੂਗੀ। 1 ਲੱਖ ਦੇ ਪਿੱਛੇ ਨਾ ਪੈ ਜਿਓ।
ਉਹ
ਜੇ 3 ਲੱਖ ਨੂੰ ਵੀ ਮਿਲਦੀ ਆ ਤੁਹਾਨੂੰ ਕਿੱਲਾ, 4 ਨੂੰ ਵੀ ਕਿੱਲਾ ਵਿਕਦਾ ਆ, 5 ਨੂੰ ਵੀ ਕਿੱਲਾ ਮਿਲਦਾ ਆ।
ਨਹੀਂ, ਉਹ ਮੌਕੇ ਦਾ ਰੇਟ ਕਰੋ, ਸਾਹਮਣੇ ਆ ਕੇ ਉਹਨਾਂ ਦਾ ਮੌਕੇ ਦਾ ਰੇਟ ਕਰੋ ਨਾ, ਦੇਖੋ ਵੀ ਇਹ ਸਾਨੂੰ ਸੈੱਟ ਆਂਦਾ।
ਹਾਂ, ਮੌਕੇ 'ਤੇ ਆ ਕੇ ਰੇਟ ਕਰੋ। ਸਹੀ ਗੱਲ ਆ ਜੀ।
ਸਸਤਾ ਨਾ ਨਾ ਦੇਖੋ, ਮਹਿੰਗਾ ਵੀ ਦੇਖੋ, ਸਸਤਾ ਵੀ ਦੇਖੋ, ਲੇਕਿਨ ਬੈਨੀਫਿਟ ਦੇਖੋ ਆਪਣਾ ਬੈਨੀਫਿਟ।
ਮੈਂ ਕਹਾਂ ਬੈਨੀਫਿਟ ਦੇਖੋ ਜੀ, ਸਿੱਧੀ ਗੱਲ ਆ ਜੀ। ਦੇਖੋ ਕੌਡੀਆਂ ਦੇ ਭਾਅ ਉਹ ਵਿਕਣੀ ਆ ਜਿਹੜੀ 1 ਲੱਖ ਨੂੰ ਕਿੱਲਾ, ਜਿੱਥੇ ਰਸਤਾ ਹੈ ਨਹੀਂ, ਸਿੱਧੀ ਗੱਲ ਆ। ਤੇ ਰਸਤੇ ਦਾ ਮੇਨ ਕਾਰਨ ਆ ਕਿ ਰਸਤਾ ਜ਼ਰੂਰ ਦੇਖੋ, ਉਸ ਤੋਂ ਬਾਅਦ ਫਿਰ ਅਗਲਾ ਸਟੈਪ ਚੱਕੋ। ਤੇ ਬਾਕੀ ਜੋ ਰੇਟ ਆ ਉਹ 5 ਲੱਖ ਤੱਕ ਇਸ ਏਰੀਏ ਵਿੱਚ ਜਾਂਦਾ ਆ ਕਿੱਲੇ ਦਾ।
ਹਾਂਜੀ,
ਤੇ ਤੁਸੀਂ ਸਿਰਫ ਇੱਕ ਵਾਰ ਪਹਿਲਾਂ ਨਿਗਾਹ ਮਾਰਨੀ ਆ ਕਿ ਜਗ੍ਹਾ ਪਲੇਨ ਆ ਜਾਂ ਪਹਾੜ ਆ, ਇਹ ਵੀ ਚੱਕਰ ਹੈਗੇ ਆ। ਕਈ ਪਹਾੜ ਵਿਕਦੇ ਆ, ਉਹ ਸਸਤੇ ਆ, ਤੇ ਕਈ ਪਲੇਨ ਜ਼ਮੀਨਾਂ ਆ, ਉਹ ਥੋੜ੍ਹੀਆਂ ਮਹਿੰਗੀਆਂ ਆ। ਤੇ ਬਾਕੀ ਅਸੀਂ ਇੱਕ ਦੋ ਮੋਬਾਈਲ ਨੰਬਰ ਜ਼ਰੂਰ ਮੈਂਸ਼ਨ ਕਰ ਦਿਆਂਗੇ ਵੀਡੀਓ ਦੇ ਵਿੱਚ ਕਿ
ਉਹ ਜ਼ਮੀਨ ਦੇ ਹਿਸਾਬ ਨਾਲ ਕਿ ਹੁਣ ਕਿਸੇ ਕੋਲ ਇੱਕ ਕਿੱਲਾ ਹੈ ਜਾਂ ਕਿਸੇ ਕੋਲ 100 ਕਿੱਲਾ ਗਾ, ਇੱਕ ਕਿੱਲੇ ਦਾ 100 ਕਿੱਲੇ ਦਾ ਫਰਕ ਨਹੀਂ ਹੈ।
ਹੂੰ ਹੂੰ
ਹੁਣ 100 ਕਿੱਲੇ ਵਾਲੇ ਨੇ ਆਪਣਾ ਰੇਟ ਬੋਲਣਾ ਗਾ, ਇੱਕ ਕਿੱਲੇ ਵਾਲੇ ਨੇ ਆਪਣਾ ਰੇਟ ਬੋਲਣਾ ਗਾ।
ਹੂੰ
125 ਕਿੱਲਾ ਵਿਕਿਆ ਹੈ ਬੰਦਾ ਤੁਹਾਡੇ ਸਾਹਮਣੇ ਕੋਲ ਦੀ ਟੱਪ ਕੇ ਗਿਆ ਵੀ
ਅੱਛਾ, 125 ਕਿੱਲਾ
125 ਕਿੱਲਾ ਵੇਚਿਆ ਇਹਨੇ, ਵੇਚਿਆ, ਲੈਣ ਵਾਲੇ ਨੇ ਲੈ ਲਿਆ, ਰਸਤਾ ਨਹੀਂ ਬਣਿਆ ਉਹਦੇ ਕੋਲ ਅੱਜ ਤੱਕ।
ਇਹਨੇ ਵੇਚਿਆ ਜੀ। ਓਹੋ, ਦੇਖ ਲਓ ਤੁਸੀਂ, 125 ਕਿੱਲਾ ਬੰਦੇ ਨੇ ਵੇਚਿਆ ਆਪਣਾ, ਪਰ ਬਾਅਦ ਵਿੱਚ ਜਿਹਨੂੰ ਵੇਚਿਆ ਉਹਨੂੰ ਪਤਾ ਲੱਗਾ ਰਸਤਾ ਹੀ ਹੈ ਨਹੀਂ ਹੈਗਾ।
ਉਹਨੇ ਆਪਣਾ ਖੈਰ ਖੂਰ ਵਢਾਇਆ।
1 ਲੱਖ ਨੂੰ ਕਿੱਲਾ ਲਿਆ ਸੀ ਬੰਦੇ ਨੇ।
ਹਾਂ, ਕਰੋੜ ਕਰੋੜ ਤੋਂ ਉੱਪਰ ਪੈ ਗਿਆ ਦਾ, ਕਰੋੜ ਤੋਂ ਉੱਪਰ ਪੈ ਗਿਆ ਦਾ।
ਮਿੱਟੀ ਆ ਜ਼ਮੀਨ, ਫਾਇਦਾ
ਦੇਖ ਲਓ ਤੁਸੀਂ, 100 ਤੋਂ ਉੱਪਰ ਕਿੱਲਾ ਬੰਦੇ ਨੇ ਲਿਆ, ਸਿਰਫ 1 ਲੱਖ ਨੂੰ ਕਿੱਲਾ ਲਿਆ ਤੇ ਇਹ ਕਿੰਨੇ ਕਰੋੜ ਦਾ ਬਣ ਗਿਆ ਸੀਗਾ ਜੀ?
ਰਸਤਾ ਨਹੀਂ ਹੈ।
1 ਕਰੋੜ?
1 ਕਰੋੜ ਦਾ।
1 ਕਰੋੜ ਦਾ। ਜੇ ਤੁਸੀਂ ਇਸ ਪਿੰਡ ਵਿੱਚ ਜ਼ਮੀਨ ਖਰੀਦਣਾ ਚਾਹੁੰਦੇ ਆ ਤਾਂ ਇੱਕ ਵਾਰ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਿਓ, ਕਿਉਂਕਿ ਜੋ ਇਹਨਾਂ ਨੂੰ ਇਸ ਏਰੀਏ ਦੇ ਭੇਤ ਆ ਹੋਰ ਕਿਸੇ ਨੂੰ ਨਹੀਂ ਹੈਗੇ। ਤੇ ਦੱਸੋ ਜੀ ਸਾਡੇ ਦਰਸ਼ਕਾਂ ਨੂੰ ਮਾੜਾ ਜਿਹਾ, ਇੱਥੇ ਜਿਹੜੀਆਂ ਜਿਹੜੀਆਂ ਜ਼ਮੀਨਾਂ ਤੁਸੀਂ ਕਹਿੰਦੇ ਲਈਆਂ ਆ ਪਹਿਲਾਂ ਕਿਸੇ ਨੇ?
ਉਹ ਇੱਥੇ ਇੱਕ ਲਈ ਹੈ, ਲੁਧਿਆਣੇ ਦਾ ਬੰਦਾ ਹੈ।
ਅੱਛਾ, ਲੁਧਿਆਣੇ ਦਾ।
ਹਾਂਜੀ, 35 ਕਿੱਲੇ ਉਹਨੇ ਲਈ, ਉਹਨੂੰ ਰਸਤਾ ਹੈ ਨਹੀਂ।
ਰਸਤਾ ਹੈ ਨਹੀਂ, ਠੀਕ ਆ ਜੀ।
ਰਸਤਾ ਹੈ ਨਹੀਂ।
ਤੇ ਹੋਰ ਕਿੰਨੇ ਕਿੰਨੇ ਲਈ ਆ ਜੀ ਇਸ ਪਿੰਡ ਵਿੱਚ?
ਇੱਕ ਗਊਸ਼ਾਲਾ ਮੰਦਰ ਹੈਗਾ ਇੱਥੇ।
ਅੱਛਾ ਜੀ, ਗਊਸ਼ਾਲਾ ਮੰਦਰ, ਠੀਕ ਆ। ਉਹ ਕਿੰਨੀ ਲਈ ਜੀ ਉਹਨੇ?
ਉਹਨੇ ਉਹ 37 ਕਿੱਲੇ ਉਹਨੇ ਖਰੀਦੀ ਹੈ ਤਾਂ 10 ਫੁੱਟ ਦਾ ਰਸਤਾ ਸਾਰਾ।
ਅੱਛਾ ਜੀ, ਮਤਲਬ ਰਸਤੇ ਦਾ ਚੱਕਰ ਆ।
ਹਾਂਜੀ
ਤੇ ਮਤਲਬ ਤੁਸੀਂ ਲਾ ਲਓ ਕਿ ਲੋਕ ਜੀ ਇੱਥੇ ਜਿਹੜੀਆਂ ਵੀ ਜ਼ਮੀਨਾਂ ਖਰੀਦਦੇ ਆ ਉਹ 35-35 ਕਿੱਲੇ, 30-30 ਕਿੱਲੇ, 100-100 ਕਿੱਲੇ ਇਦਾਂ ਖਰੀਦਦੇ ਆਗੇ।
ਹਾਂਜੀ। ਉਹ ਫਿਰ ਇਹਦਾ ਖਰੀਦ ਲਏ ਤਾਂ ਫਿਰ ਇੱਕ ਮਾਲਕ ਦਾ ਤਾਂ ਖਰੀਦਣਾ ਪੈਣਾ ਗਾ ਜਿੰਨੀ ਜਗ੍ਹਾ ਹੈਗੀ।
ਨਹੀਂ ਫਿਰ ਵੀ ਜੀ ਤੁਸੀਂ ਦੇਖੋ,
ਦੇਣ ਵਾਲਾ ਵੀ ਇਹੀ ਕਹਿੰਦਾ ਵੀ ਹੁਣ ਮੇਰੇ ਕੋਲ 35 ਕਿੱਲੇ ਤਾਂ ਉਹਦੇ ਵਿੱਚ ਕਿੱਲਾ ਇੱਕ ਦੇਣਾ ਨਹੀਂ ਹੈ, ਹੁਣ ਕਹਿੰਦਾ ਮੈਂ ਪੂਰਾ ਟੋਟਾ ਲੈਣਾ
ਮਤਲਬ ਇਸ ਪਿੰਡ ਵਿੱਚ ਜੇ ਕੋਈ ਜ਼ਮੀਨ ਲੈਂਦਾ ਤਾਂ ਉਹਨੂੰ 30-30 ਕਿੱਲੇ, 35-35 ਕਿੱਲੇ, ਹਾਂ 100-100 ਕਿੱਲੇ ਇਦਾਂ ਲੈਣੀ ਪੈਣੀ ਆ।
ਇਕੱਠੇ, ਜਿੰਨਾ ਹੈ ਜਿੰਨਾ ਹੈ ਖੁੱਲ੍ਹਾ।
ਇਹ ਨਹੀਂ ਕਿ ਕਿੱਲਾ ਲੈਣਾ, 2 ਕਿੱਲਾ ਲੈਣਾ।
ਹਾਂ ਜੀ, ਨਾ ਨਾ, ਮਰਲੇ ਮੁਰਲੇ ਕਨਾਲ ਕਨੂਲਾਂ ਦਾ ਕੋਈ ਫਰਕ ਨਹੀਂ ਹੈ, ਕਿੱਲਿਆਂ ਦੇ ਹਿਸਾਬ ਨਾਲ।
ਦੇਖ ਲਓ, ਇਹ ਗੱਲ ਨੋਟ ਕਰ ਲਿਓ, ਜੇ ਤੁਸੀਂ ਇਸ ਪਿੰਡ ਵਿੱਚ ਜ਼ਮੀਨ ਖਰੀਦਣਾ ਚਾਹੁੰਦੇ ਆ ਸਸਤੀ ਜ਼ਰੂਰ ਮਿਲੂਗੀ, ਪਰ 30-30 ਕਿੱਲੇ, 35-35 ਕਿੱਲੇ ਇਕੱਠੇ ਮਿਲਣੇ ਆ ਜਾਂ ਫਿਰ 100-100 ਕਿੱਲੇ।
100-100 ਕਿੱਲਾ, ਸਵਾ ਸਵਾ ਸੌ ਕਿੱਲਾ, ਸਵਾ ਸਵਾ ਸੌ ਕਿੱਲਾ।
ਤੁਸੀਂ ਆ ਸਾਹਮਣੇ ਨਜ਼ਰ ਮਾਰੋ, ਦੂਰ ਦੂਰ ਤੱਕ ਤੁਹਾਨੂੰ ਸੰਘਣਾ ਜੰਗਲ ਦਿਖਾਈ ਦਊਗਾ। ਇਹ ਇਸ ਨਾਰੀ ਪਿੰਡ ਦਾ ਜੰਗਲ ਆ ਜਿਹੜਾ ਬਹੁਤ ਸੋਹਣਾ ਆ। ਇੱਥੇ ਜ਼ਮੀਨ 1 ਲੱਖ ਨੂੰ ਕਿੱਲਾ ਵੀ ਮਿਲਦੀ ਆ, 2 ਲੱਖ ਨੂੰ ਕਿੱਲਾ ਵੀ ਮਿਲਦੀ ਆ, 3 ਲੱਖ ਨੂੰ ਕਿੱਲਾ ਵੀ ਮਿਲਦੀ ਆ। ਕਈ ਭਰਾ ਭੈਣਾਂ ਨੇ ਇੱਥੇ 100-100 ਕਿੱਲੇ 1 ਲੱਖ ਨੂੰ ਕਿੱਲੇ ਲਏ ਆ, ਕਰੋੜਾਂ ਦੇ ਵਿੱਚ ਜ਼ਮੀਨਾਂ ਲੈ ਲਈਆਂ 100-100 ਕਿੱਲੇ, ਪਰ ਬਾਅਦ ਵਿੱਚ ਉਹਨਾਂ ਨੂੰ ਦਿੱਕਤਾਂ ਆਈਆਂ ਕਿ ਰਸਤਾ ਹੈ ਨਹੀਂ, ਤੇ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਮਤਲਬ ਆਉਂਦੀਆਂ ਲੋਕਾਂ ਨੂੰ।
ਆਈਆਂ ਆਉਂਦੀਆਂ ਆਉਂਦੀਆਂ।
ਤੇ ਹੁਣ ਅਸੀਂ ਇਹੀ ਮੇਨ ਸਾਡਾ ਜੋ ਅਸੀਂ ਬਾਰ-ਬਾਰ ਕਹਿ ਰਹੇ ਹਾਂ ਵੀਡੀਓ ਬਣਾਉਣ ਦਾ ਸਾਡਾ ਹੈਗਾ ਆ ਕਾਰਨ ਕਿ ਇੱਥੇ ਜ਼ਮੀਨਾਂ ਤੁਸੀਂ ਜ਼ਰੂਰ ਲਓ ਆ ਕੇ, ਬਹੁਤ ਵਧੀਆ ਏਰੀਆ ਆ, ਪਰ ਇਹ ਦੇਖ ਕੇ ਰਸਤਾ ਹੋਣਾ ਜ਼ਰੂਰੀ ਆ। ਇੱਕ ਵਾਰ ਜ਼ਰੂਰ ਪਹਿਲਾਂ ਚੈੱਕ ਕਰਾਓ ਰਸਤਾ ਹੈਗਾ ਆ ਤੇ ਜਿਹੜੀ ਜਗ੍ਹਾ ਆ ਕਿੰਨੀ ਪਲੇਨ ਆ, ਕਿ ਪਹਾੜੀ ਏਰੀਏ ਦੇ ਵਿੱਚ ਤੁਸੀਂ ਸਮਝ ਸਕਦੇ ਆ ਕਈ ਪਹਾੜ ਹੁੰਦੇ ਆ ਤੇ ਉਹ ਵਿਕਦੇ ਆ ਤੇ ਸਸਤੇ ਹੁੰਦੇ ਆ 1 ਲੱਖ ਨੂੰ ਕਿੱਲਾ, ਤੇ ਬਾਅਦ ਵਿੱਚ ਉਹਨਾਂ ਦੀ ਦਿੱਕਤ ਆਉਂਦੀ ਆ ਰਸਤਾ ਨਾ ਹੋਣ ਕਰਕੇ। ਤੇ ਅਸੀਂ ਇਸੇ ਕਰਕੇ ਅੱਜ ਇੱਥੇ ਪਹੁੰਚੇ ਸੀਗੇ।
ਅਸ਼ਵਨੀ ਕੁਮਾਰ ਹੈ ਨਾਂ।
ਅਸ਼ਵਨੀ ਕੁਮਾਰ ਇਹਨਾਂ ਦਾ ਨਾਂ ਆ। ਤੇ ਕਿਉਂਕਿ ਕਈ ਭਰਾ ਭੈਣ ਕਹਿ ਦਿੰਦੇ ਆ ਕਿ ਤੁਸੀਂ ਵੀਡੀਓ ਤੋਂ ਬਣਾਉਂਦੇ ਆ ਪਰ ਕਿਸੇ ਦਾ ਕੰਟੈਕਟ ਨੰਬਰ ਨਹੀਂ ਦਿੰਦੇ ਪਿੰਡ ਵਾਲੇ ਦਾ, ਤੇ ਬਾਅਦ ਵਿੱਚ ਸਾਨੂੰ ਬੜੀ ਔਖੀ ਹੁੰਦੀ ਆ ਜੇ ਕੋਈ ਭਰਾ ਭੈਣ ਇੱਥੇ ਆ ਕੇ ਜ਼ਮੀਨ ਵਗੈਰਾ ਦੇਖਣਾ ਚਾਹਵੇ ਤਾਂ ਕੁਝ ਪੁੱਛਣਾ ਚਾਹਵੇ ਜ਼ਮੀਨ ਬਾਰੇ, ਕਿ ਜਿੱਦਾਂ ਹੁਣ ਅਸੀਂ ਇਹਨਾਂ ਤੋਂ ਪੁੱਛ ਕੇ ਤੁਹਾਨੂੰ ਸਭ ਕੁਝ ਦੱਸਿਆ ਆ, ਤੁਸੀਂ ਆਪ ਵੀ ਇੱਥੇ ਆ ਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਆ, ਇਹ ਕਾਫੀ ਮਦਦ ਕਰਨਗੇ ਤੁਹਾਡੀ। ਜੇ ਹੋ ਸਕਿਆ ਇਹਨਾਂ ਦੇ ਲਿੰਕ ਦੇ ਵਿੱਚ ਕੋਈ ਬੰਦਾ ਹੋਵੇ ਜਿਹੜਾ ਜ਼ਮੀਨ ਵੇਚਦਾ ਹੋਵੇ ਤੇ ਕੀ ਕੀ ਰੇਟ ਦੇ ਵਿੱਚ ਉਹ ਜ਼ਮੀਨ ਵਿਕਦੀ ਹੈ, ਤੁਹਾਨੂੰ ਸਭ ਕੁਝ ਦੱਸਣਗੇ। ਬਹੁਤ ਵਧੀਆ ਸੁਭਾਅ ਦੇ ਆ, ਨਿੱਘੇ ਸੁਭਾਅ ਦੇ ਆ, ਇਹ ਬਹੁਤ ਮਦਦ ਕਰਨਗੇ। ਹੁਸ਼ਿਆਰਪੁਰ ਤੋਂ ਸਿਰਫ 15 ਕਿਲੋਮੀਟਰ ਦੂਰ ਨਾਰੀ ਪਿੰਡ ਆ। ਹੁਣ ਅਸੀਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਤੇ ਹੁਣ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜੀ, ਆਪਣਾ ਕੀਮਤੀ ਟਾਈਮ ਤੁਸੀਂ ਸਾਡੇ ਲਈ ਕੱਢਿਆ ਆ।